ਐਂ ਕਰ ਭੈਣੇ, ਮੈਂ ਤਾਂ ਭੁੱਖੇ ਢਿੱਡ ਰੋਇਆ ਨਹੀਂ ਜਾਣਾ। ਐਂ ਕਰੋ, ਕੈੜੀ ਜੀ ਕਰ ਲਓ ਚਾਹ ਗੁੜ ਵਾਲੀ ਤੇ ਨਾਲ ਮੰਗਾ ਲਓ ਭੈਣੇ ਭੁਜੀਆ ਭਾਜੀਆ, ਮੈਂ ਤਾਂ ਫੇਰ ਨਾ ਆਊਗੀ।
ਲੈ ਦੱਸ ਨੀ।
ਘੋੜਿਆਂ ਦੀ ਰੰਨੇ, ਅਗਲੇ ਦਾ ਸਹੁਰਾ ਮਰ ਭੁਜੀਆ ਦੀ ਹੋਈ ਪਈ ਆ, ਜਮੀ ਸ਼ਰਮ ਨਹੀਂ ਮੰਨਦੀ ਹੈਗੀ।
ਨੂੰ ਮਰਾਣਾ।
ਰੋਣਾ ਹੀ ਆ ਕਿ ਭੁਜੀਆ ਖਾਣਾ ਹੀ ਆ?
ਗਰਮੀ ਕਾਦੀ ਭੈਣੇ, ਨਿਰੀ ਅੱਗ ਡਿੱਗਦੀ ਆ ਅੱਗ। ਮੈਨੂੰ ਤਾਂ ਲੱਗਦਾ ਐਤਕੀ ਦੀ ਗਰਮੀ ਹੋਈ ਕੋਈ ਇੱਕ ਅੱਧਾ ਬੁੜਾ ਲੈ ਕੇ ਡੁੱਬੂਗੀ। ਚਰਨੋਂ ਕਾ ਬੁੜਾ ਖਾਸਾ ਢਿੱਲਾ ਜਿਹਾ ਲੱਗਦਾ, ਕਿਤੇ ਉਹੀ ਨਾ ਚੱਲ ਜੇ। ਚੱਲ ਜਲੇਬੀਆਂ ਨੂੰ ਤਾਂ ਹੋ ਜੂ।
ਹਾਏ ਹਾਏ, ਨੀ ਲੈ ਚਰਨੋਂ ਦਾ ਸਹੁਰਾ ਮਰ ਗਿਆ। ਮਰਨਾ ਸੀਗਾ ਨਾ ਉਹ ਟਾਈਮ ਨਾ ਉਹ ਟਾਈਮ ਮਰਨਾ, ਆਥਣੇ ਮਰ ਜਾਂਦਾ। ਹੁਣ ਸਿਖਰ ਦੁਪਹਿਰੇ ਮਰਿਆ ਕਿ ਸਿਖਰ ਦੁਪਹਿਰੇ ਮੈਂ ਕਿੱਥੋਂ ਜਾਵਾਂ? ਚੱਲ ਨੀ ਜਾਵਾਂ, ਆਪ ਤਾਂ ਕੰਡਾ ਲੱਗੇ ਤੋਂ ਭੱਜੀ ਆਉਂਦੀ ਐ। ਚੱਲ ਚੱਲੀਏ। ਹਾਏ ਹਾਏ।
ਐਤਕੀ ਤਾਂ ਗਰਮੀ ਨੇ ਰਿਕਾਰਡ ਤੋੜਤਾ ਭੈਣੇ, ਰਿਕਾਰਡ ਨਹੀਂ ਤੋੜਤਾ। ਆ ਮੇਰੇ ਤਾਂ ਜੈ ਨੂੰ ਖਾਣਾ ਹੁਸਨ ਵੀ ਪਿਘਲ ਪਿਘਲ ਧਰਤੀ ਤੇ ਆ ਗਿਆ। ਆ ਕਿਵੇਂ ਮੂੰਹ ਤੇ ਚੱਕੀ ਆਉਂਦੀ ਆਗੀ?
ਹਾਏ ਨੀ ਸਿੰਦਰੇ, ਕਿੱਧਰ ਚੱਲੀ ਸਿਖਰ ਦੁਪਹਿਰੇ?
ਨਹੀਂ, ਮੈਂ ਤਾਂ ਦੁਕਾਨ ਤੇ ਜਾਂਦੀ ਆ, ਮੇਰੇ ਤਾਂ ਫੋਨ ਚੋਂ ਪੈਸੇ ਮੁੱਕ ਗਏ, ਸਿਆਪਾ ਖਾਨਾ। ਆ ਬਿੱਟੂ ਦੇ ਜਾਂਦੀ ਸੀ ਪਵਾਉਣ।
ਹਾਏ ਨੀ, ਤੈਨੂੰ ਪਤਾ ਪਿੰਡ 'ਚ ਡਾਕਾ ਹੋ ਗਿਆ?
ਵੂ ਨੀ ਮੈਂ ਮਰੇ, ਚਰਨੋਂ ਤਾਂ ਨੀ ਨਿਕਲ ਗਈ, ਬਾਹਲੀ ਅੱਤ ਮਚਾ ਰੱਖੀ ਸੀ ਉਹਨੇ।
ਹਾਏ ਨੀ, ਤੂੰ ਤਾਂ ਪੁੱਠਾ ਹੀ ਸੋਚਦੀ ਐ, ਚਰਨੋਂ ਤਾਂ ਨਿਕਲ ਗਈ, ਚਰਨੋਂ ਦਾ ਸਹੁਰਾ ਮਰ ਗਿਆ।
ਸਹੁਰਾ ਮਰ ਗਿਆ?
ਆਹੋ।
ਨੀ ਪਰਸੋਂ ਦਾ ਚੰਗਾ ਭਲਾ ਤੀ ਹਲੇ।
ਨੀ ਮੈਨੂੰ ਤਾਂ ਆਪ ਹੁਣੇ ਹੁਣੇ ਪਤਾ ਲੱਗਿਆ ਭੈਣੇ, ਉਹ ਸਾਡੀ ਗਵਾਂਢਣ ਦੱਸ ਕੇ ਗਈ ਸੀਗੀ।
ਆਏ ਹਾਏ, ਨੀ ਲੈ ਭੈਣੇ, ਬੰਦਿਆਂ ਦਾ ਕਿਹੜਾ ਪਤਾ ਲੱਗਦਾ, ਐਨੀ ਤਾਂ ਤੂੰ ਅੱਗ ਡਿੱਗ ਤੇ ਕੀ ਪਤਾ ਕਿਹੜੇ ਵੇਲੇ ਕਿਹੜਾ ਫੁੜਕ ਕੇ ਡਿੱਗ ਜੇ।
ਹੋਰ ਚੱਲ ਚੱਲੀਏ, ਪਤਾ ਲੈ ਕੇ ਆਈਏ, ਨਾਲੇ ਬੈਠਾਂਗੇ, ਦੋ ਬੈਣ ਪਾ ਆਵਾਂਗੇ।
ਬੈਣ? ਇੰਨੀ ਗਰਮੀ, ਕਿਹੜੇ ਬੈਣ?
ਹਾਏ ਨੀ, ਉਹ ਆਪਣੇ ਕੰਡਾ ਲੱਗੇ ਤੋਂ ਭੱਜੀ ਆਉਂਦੀ ਹੈ, ਬੈਣ ਤਾਂ ਹੁਣ ਪਾਉਣੀ ਪੈਣਗੇ ਚਾਰ, ਝੂਠੇ ਮੂਠੇ ਪਾ ਦਾਂਗੇ, ਆ ਜਾ।
ਉਹ ਗੱਲ ਹੋ ਗਈ ਭੈਣੇ, ਚੱਲ ਆਖੇ ਜੇ ਮੂੰਹ ਨਹੀਂ ਰੋਂਦਾ, ਰੋਂਦਿਆਂ ਵਰਗਾ ਮੂੰਹ ਹੀ ਕਰ ਲਾਂ।
ਵਰਗਾ ਮੂੰਹ ਤਾਂ ਕਰ ਲਾਂਗੇ, ਚੱਲ ਚੱਲੀਏ।
ਚੱਲ। ਹਾਏ ਵੇ ਮੇਰੇ ਸਹੁਰੇ ਦਿਆ ਜਾਇਆ, ਹਾਏ।
ਨੀ ਸਾਨੂੰ, ਹਾਏ ਨੀ, ਤੂੰ ਬੋਲਾ ਮੇਰਾ ਪਾਪਾ ਜੀ ਚੱਲ ਗਿਆ।
ਲੱਗਦਾ ਭੈਣੇ, ਦੇਖ ਸਿੰਦਰ ਦੇ ਕੋਲ ਆ ਗਾ ਨੀ।
ਹਾਏ ਨੀ, ਕੀ ਹੋ ਗਿਆ ਨੀ?
ਹੋਰ ਭਲਾਈਆਂ ਦੇ ਕੇ ਤੁਰ ਗਿਆ ਵੇ ਸਹੁਰਿਆ ਜਾਇਆ।
ਹਾਏ ਹਾਏ।
ਨੀ ਬਾਪੂ ਜੀ ਚੱਲ ਗਏ ਵੇ।
ਹਾਏ, ਕਾਕਾ ਬੜਾ ਮਾਰਿਆ ਵੇ।
ਬਸ, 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 ਬਸ। ਗੱਲ ਕਰਨ ਦੇ ਪਹਿਲਾਂ ਗੱਲ ਕਰ ਲੈਣ ਦੇ, ਚੁੱਪ ਕਰ ਜੋ। ਹਾਏ, ਹੋਇਆ ਕੀ ਸੀ ਬਾਪੂ ਨੂੰ, ਇਹ ਤਾਂ ਦੱਸ ਦੋ।
ਨੀ ਭੈਣੇ, ਕੀ ਹੋਣਾ ਸੀ?
ਹਾਂ।
ਨੀ ਸਾਡੇ ਵਾਲਾ ਵੱਡਾ ਅੰਬਾਂ ਦੀ ਪੇਟੀ ਲੈ ਕੇ ਆਇਆ ਸੀ।
ਗਿੜਕ ਗੁੜਕ ਫਸ ਗਈ?
ਨੀ ਕਾਹਨੂੰ ਗਿੜਕ ਫਸ ਗਈ।
ਹਾਂ।
ਨੀ ਲੈ ਅੰਬ ਇਹ ਅੰਬ ਚੂਸ ਲਿਆ।
ਚੂਸ ਲਿਆ। ਨੀ ਲੈ ਅੰਬ ਖਾ ਲਿਆ।
ਅੰਬ ਦੇ ਅੰਬ ਨੀ ਭੈਣੇ।
ਹਾਏ
ਨੀ ਸਾਡੇ ਬੁੜੇ ਨੂੰ ਤਾਂ ਮੈਂ ਦੇਖਿਆ ਵੀ ਕਿਤੇ ਅੰਬ ਹੀ ਨਹੀਂ ਦੇਖੇ।
ਨੀ ਭੈਣੇ, ਫੂਕਣੀ ਤੇ
ਆ
ਹਾਏ, ਪੂਕਣੀਆਂ ਹਾਏ, ਟੱਟੀਆਂ ਦੇ ਟੱਟੀਆਂ।
ਫੂਕਣੀ ਚੱਲਦੀ ਆ।
ਹਾਏ ਬੇ ਬਾਪੂ, ਤੈਨੂੰ ਤਾਂ ਫੂਕਣੀਆਂ ਨੇ ਖਾਇਆ। ਹਾਏ ਹਾਏ। ਤੇ ਭੈਣੇ, ਮੈਨੂੰ ਐਂ ਦੱਸ, ਪਿਲਸਣ ਪੁਲਸਣ ਮਿਲ ਗਈ ਸੀ?
ਨੀ ਕਿੱਥੇ ਮਿਲੀਆਂ ਪਰਸੋਂ ਤਾਂ ਰੋਈ ਜਾਂਦੀ ਆ।
ਨੀ ਕਾਨੂੰ ਬੈਸਣ ਰੋਈ ਜਾਂਦੀ ਆ ਕੁੜੇ। ਹਾਏ ਹਾਏ, ਨੀ 70,000 ਰੁੜ ਗਿਆ ਪਾਣੀ ਦੇ ਵਿੱਚ ਕੁੜੇ।
ਹਾਏ
ਆਏਂ ਕਰ ਨੀ ਸੁਖੀਏ, ਬਲਜੀਤ, ਆਏਂ ਕਰ ਪਾਣੀ, ਮੈਂ ਤੇਰਾ ਭੁੱਖੇ ਢਿੱਡ ਰੋਇਆ ਨਹੀਂ ਜਾਣਾ। ਐਂ ਕਰੋ, ਕੈੜੀ ਜੀ ਕਰ ਲੋ ਚਾਹ ਗੁੜ ਵਾਲੀ ਤੇ ਨਾਲ ਮੰਗਾ ਲਓ ਪਾਣੀ ਭੁਜੀਆ ਭਾਜੀ ਆ, ਮੈਂ ਤਾਂ ਫੇਰ ਬਣਾਉਂਗੀ।
ਹਾਏ ਨੀ ਤੂੰ ਇਹ ਲੈ ਦੱਸ ਨੀ।
ਨੀ ਘੋੜਿਆਂ ਦੇ ਰੰਨੇ ਅਗਲੇ ਦਾ ਸੋਹਰਾ ਮਰ ਕਿੱਥੋਂ ਭੁੱਜਿਆ ਦੀ ਹੋਈ ਪਈ ਆ, ਜਮੀ ਸ਼ਰਮ ਨਹੀਂ ਮੰਨਦੀ ਹੈਗੀ।
ਨੀ ਤੂੰ ਇੱਥੇ ਬੁੜੇ ਨੂੰ ਮਰਾਉਣ ਆਈ ਐ ਕਿ ਭੁਜੀਏ ਖਾਣ ਆਈ ਐ ਕੁੜੇ?
ਹਾਏ, ਨੀ ਸਾਡਾ ਤਾਂ ਘਰ ਲੁੱਟਿਆ ਗਿਆ ਨੀ, ਪੈਨਸ਼ਨ ਸਾਡੀ ਵਿੱਚ ਰਹਿ ਗਈ ਕੁੜੇ।
ਰੋਣਾ ਨਹੀਂ ਕਿ ਭੁੱਜਾ ਖਾਣਾ ਹੀ ਆ।
ਆਏ ਹਾਏ,
ਆ ਬੁੜੀਆਂ ਨੇ ਕਾਹਦੇ ਰੌਲੇ ਪਾਈ ਜਾਂਦੀਆਂ ਨੇ, ਰੋਈ ਜਾਂਦੀਆਂ ਨੇ? ਮੈਨੂੰ ਤਾਂ ਲੱਗਦਾ ਚਾਚੇ ਮੱਘਰ ਨੂੰ ਨਾ ਕੁਝ ਹੋ ਗਿਆ ਹੋਵੇ। ਦੇਖਦਾ ਜਾ ਕੇ।
ਬਸ ਬਸ ਕਰ ਚਰਨ, ਰੋ ਨਾ, ਜਵਾਕਾਂ ਕਨੀ ਨਿਗਾਹ ਮਾਰ। ਨਹੀਂ ਤੇਰੇ ਦਿਮਾਗ ਦੀ ਨਾਲੀ ਪਾੜ ਜੂ, ਰੋਇਆ ਕੀ ਬਣਨਾ, ਮਰਨ ਵਾਲਾ ਤਾਂ ਮਰ ਗਿਆ।
ਨੀ ਸਾਨੂੰ ਆਏ ਕਿਹਨੇ ਦੱਸਤਾ ਵੀ ਇਹਨਾਂ ਦਾ ਬੁੜਾ ਮਰ ਗਿਆ?
ਹਾਂ, ਨਹੀਂ ਮੈਨੂੰ ਕਿਹਨੇ ਦੱਸਣਾ, ਮੈਂ ਤਾਂ ਬਿੱਟੂ ਦੀ ਦੁਕਾਨ ਤੇ ਜਾਂਦੀ ਸੀ, ਮੈਂ ਤਾਂ ਇਹਨੇ ਦੱਸਿਆਗਾ।
ਹਾਂ, ਅੱਛਾ। ਨੀ ਤੈਨੂੰ ਕਿਹਨੇ ਦੱਸਤਾ?
ਨੀ ਭੈਣੇ, ਸਾਡੀ ਤਾਂ ਗਵਾਂਢਣ ਦੱਸ ਕੇ ਗਈ ਸੀ, ਕਹਿੰਦੀ ਚਰਨੋ ਦਾ ਸਹੁਰਾ ਮਰ ਗਿਆ। ਮੈਂ ਕਿਹਾ ਚੱਲ ਬੈਠੀ ਆ, ਮੈਂ ਇੱਥੇ ਆ ਟੱਕਰ ਗਈ ਮੈਨੂੰ।
ਹਾਏ
ਉਹਦੇ ਵੀ ਕੀ ਬਸਦਾ, ਗਰਮੀ ਬਹੁਤ ਜ਼ਿਆਦੇ ਆ। ਇਹ ਤਾਂ ਚੰਗੇ ਭਲੇ ਨੌਜਵਾਨ ਮੁੰਡਿਆਂ ਨੂੰ ਫੜਕਾ ਫੜਕਾ ਸਿੱਟੀ ਜਾਂਦੀ ਆ ਗਰਮੀ। ਇਹਦਾ ਵਿਚਾਰਾ ਫੇਰ ਬਜ਼ੁਰਗ ਸੀਗਾ। ਦੇਖਦਾ ਜਾ ਕੇ।
ਨਹੀਂ ਮੈਂ ਤਾਂ ਆਪ ਸਿਆਪਾ ਖਾਨਾ, ਹਲੇ ਪਰਸੋਂ ਨੂੰ ਕਿਸ਼ਤ ਭਰਨੀ ਆ। ਮੈਂ ਤਾਂ ਹਲੇ ਸਲਾਹਾਂ ਕਰੀ ਜਾਂਦੀ ਆ ਵੀ ਚਰਨੋਂ ਦੇ ਸਹੁਰੇ ਨੂੰ ਕਹੂੰਗੀ ਵੀ ਬਾਪੂ ਜੀ ਮੈਨੂੰ ਰੁਪਈਏ ਦੇ ਦਿਓ 3000।
ਹਾਏ, ਨੀ
ਬੇ ਤੂੰ ਤਾਂ ਮੇਰੀ ਪਿਲਸਣ, ਬੇ ਤੂੰ ਤਾਂ ਮੇਰੀ ਕਿਸ਼ਤ ਵੀ ਵਿੱਚ ਹੀ ਠੱਪ ਕਰਾ ਗਿਆ ਵੇ ਚਰਨੋਂ ਦਿਆ ਸਹੁਰਿਆ।
ਨੀ ਬਸ ਕਰ ਸਿੰਦਰੇ।
ਨੀ ਦਾ ਬਾਰੀ ਖੂਹ ਪੱਟਦੇ ਸੀ ਕੁੜੇ ਬਾਪੂ ਦੇ ਸਿਰ ਤੇ।
ਹਾਏ ਹਾਏ, ਬਸ ਕਰ, ਇੰਨਾ ਰੋਈ ਜਾਂਦੀ ਆ ਇੰਨਾ।
ਹਾਏ ਹਾਏ, ਬਾਪੂ 70,000 ਰੁਪਇਆ ਕਿੱਥੋਂ ਮੰਗਾਂਗੇ?
ਆਹ ਦੇਖ ਲੈ, ਦੇਖਦਾ ਜਾ ਕੇ।
ਨੀ ਸੁੱਖ ਮੇਰਾ ਸਹੁਰਾ ਗੋਲੀ।
ਹਾਂ, ਇਹ ਸੱਚੀ ਗੱਲ ਹੋਈ ਲੱਗਦੀ ਆ ਮੈਨੂੰ ਤਾਂ। ਹਾਂ, ਹਾਂ ਬਈ।
ਗੱਲ ਸੁਣ, ਗੱਲ ਸੁਣ, ਖੜ ਜਾ ਨੀ ਘੋੜੇ ਦੀ ਰੰਨਾ, ਗੱਲ ਕਰ, ਚੁੱਪ ਕਰੋ। ਐਂ ਕਰ, ਤੇਰੀਆਂ ਨਣਦਾਂ ਨੂਣਦਾਂ ਨੂੰ ਫੋਨ ਕਰ ਦੇ।
ਨੀ ਆਪ ਹੀ ਕਰ ਦੇਣਗੇ ਭੈਣੇ, ਸਾਨੂੰ ਰੋ ਲੈਣ ਦੋ ਕੁੜੇ ਗੁੱਲ ਕੇ।
ਭਾਈ ਚਰਨੋਂ, ਕੀ ਹੋ ਗਿਆ ਤੁਹਾਨੂੰ? ਕੀ ਗੱਲ ਹੋ ਗਈ?
ਲੈ, ਚੁੱਪ ਕਰ ਜੋ, ਚੁੱਪ ਕਰ ਜੋ, ਗੱਲ ਕਰ ਲੈਣ ਦੋ ਕੋਈ।
ਦੱਸ ਤਾਂ ਦਿਓ ਕੀ ਹੋ ਕੀ ਗਿਆ?
ਬੇ ਸੁਰਜਣਾ, ਵੇ ਤੂੰ ਕਿਹੜੀਆਂ ਕਬੀਲਦਾਰੀ ਦੂਜੇ ਫਿਰ ਤੈਨੂੰ ਪਤਾ ਹੀ ਨਹੀਂ ਕੋਈ ਜੱਗ ਜਹਾਨ ਦਾ ਕੀ ਹੋਈ ਜਾਂਦਾ।
ਉਹ ਐਂ ਤਾਂ ਮੈਂ ਰੋਜ਼ ਸੁਣ ਕੇ ਹੀ ਆਇਆਗਾ, ਪਰ ਮੈਂ ਪਤਾ ਤਾਂ ਲੱਗੇ ਗੱਲ ਕਿਉਂ ਵੀ ਚਾਚੇ ਨੂੰ ਕੁਝ ਹੋ ਗਿਆ, ਕੀ ਹੋ ਗਿਆ?
ਬੇ ਇਹਦਾ ਸਹੁਰਾ ਮਰ ਗਿਆ, ਇਹਦਾ ਸਹੁਰਾ।
ਓਹੋ, ਉਹ ਕਾਕਾ ਹਸਪਤਾਲ 'ਚ ਸੀ, ਮੈਂ ਪਤਾ ਕਰਦਾ, ਐਵੇਂ ਨਾ ਰੋਈ ਜਾਓ। ਪਹਿਲਾਂ ਤੁਹਾਨੂੰ ਕਿਹਨੇ ਦੱਸਿਆ?
ਲਾਲਾ ਸੀ ਬੌਲੀਆਂ ਸੀ, ਉਹੀ ਰੋਈ ਜਾਂਦੇ ਨੇ, ਸਾਡਾ ਦਿਮਾਗ ਖਰਾਬ ਆ।
ਤੁਹਾਨੂੰ ਕਿਹਨੇ ਦੱਸਿਆ ਫਿਰ?
ਆ ਚਰਨੋਂ ਨੂੰ ਦੱਸਿਆ ਕਿਸੇ ਨੇ ਆ ਮੈਨੂੰ।
ਕਮਲ ਨੂੰ?
ਆਹੋ।
ਭਾਜੀ, ਮੈਨੂੰ ਦੱਸਿਆ, ਸਾਡੀ ਗਵਾਂਢਣ ਕਹਿ ਕੇ ਗਈ ਸੀ।
ਓਹੋ, ਉਹ ਕੋਈ ਨਹੀਂ, ਖੜ ਜਾਓ।
ਬਸ।
ਮੈਂ ਫੋਨ ਲਾ ਕੇ ਪਤਾ ਕਰਦਾ, ਇੱਕ ਮਿੰਟ।
ਜੇ ਆਏ ਰੋਇਆਂ ਤੋਂ ਭੈਣੇ ਮਰੇ ਹੋਏ ਵਾਪਸ ਮੁੜੇ ਆਉਣ, ਫਿਰ ਤਾਂ ਸਾਰੀ ਦੁਨੀਆ ਰੋਂਦੀ ਫਿਰੇ। ਬਸ ਕਰ।
ਬਾਬਲ, ਤੇਰੇ ਬਿਨਾ ਸਾਡੇ ਘਰ ਦਾ
ਉਹ ਹਸਪਤਾਲ ਤੋਂ ਬੋਲਦੇ ਹੋ?
ਖੜ ਜਾ, ਗੱਲ ਕਰਦੇ ਨੂੰ, ਚੁੱਪ ਕਰ ਜਾ, ਚੁੱਦੀ ਹੋਈ ਜਾ, ਚੁੱਪ ਕਰ।
ਤਾਇਆ ਕਿਵੇਂ ਆ?
ਚੁੱਪ ਕਰ ਜਾ।
ਠੀਕ ਆ ਉਹ ਤਾਂ। ਅੱਛਾ, ਅੱਛਾ।
ਹਾਏ ਨੀ ਤੂੰ ਲੱਕਾਂ ਦੇ ਮਾਰੇ ਕਰੀ।
ਫਿਰ ਇੱਥੇ ਘਰੇ ਤਾਂ ਚੱਲੂ ਪਈ ਆ, ਦੋ ਬੁੜੀਆਂ ਆ ਕੇ ਪਿੰਡ ਚੋਂ।
ਨੀ ਬਸ ਚਰਨੋ।
ਉਹ ਠੀਕ ਹੈ।
ਹਾਏ ਬਾਬੂ।
ਉਹ ਤਾਇਆ ਠੀਕ ਹੈ।
ਆਏ ਮਰ ਗਿਆ ਸੱਚੀ ਨਹੀਂ ਹਾਂ। ਲੱਕੜਾਂ ਲੁੱਕੜਾਂ ਦਾ ਇੰਤਜ਼ਾਮ ਕਰ ਲੋ।
ਓਏ ਕਾਹਨੂੰ ਐ ਕਾਹਨੂੰ ਲਿਆ ਮੈਂ, ਹੋਰ ਹੀ ਪਾਸੇ ਲੈ।
ਹਾਂ।
ਚਰਨੋ, ਗੱਲ ਸੁਣ ਮੇਰੀ, ਐ ਨਹੀਂ ਲੈ ਕੇ ਆਉਂਦੇ, ਉਹ ਛੁੱਟੀ ਦੇਤੀ, ਠੀਕ ਠਾਕ ਹੈ।
ਲੈ ਮੇਰੀ ਕਰਾ ਗੱਲ।
ਆਲਾ ਕਰ ਲੈ।
ਫੋਨ ਕਰ ਦੋ ਵੇ।
ਖੜ ਜਾ, ਚੁੱਪ ਕਰ ਜਾ। ਹਾਂ, ਕੀ ਹਾਲ ਆ ਮੱਖਣਾ?
ਠੀਕ ਹੈ ਉਹ ਤਾਂ।
ਹਾਂ, ਠੀਕ ਆ। ਲੈ।
ਹਾਏ ਨੀ ਸੱਚੀ ਹੋ।
ਮੇਰਾ ਫੋਨ ਫੜਾਓ, ਫੋਨ ਨਾ।
ਰਾਮ ਜਾਨ ਕੇ ਨੀ ਘੋੜੇ ਦੀ ਰੰਨੇ, ਮੇਰੀ ਗੱਲ ਸੁਣ ਲੈ। ਹੁਣ ਉਹ ਨਾ ਕਿਸੇ ਦੇ ਘਰੇ ਲੈ ਕੇ ਵੜ ਜੀਂ ਮੈਨੂੰ, ਹੈਂ?
ਨਹੀਂ, ਮੈਨੂੰ ਕੀ ਪਤਾ ਸੀ ਲੰਡਰਾਂ ਗਲ ਪੈ ਜਾਣਗੀਆਂ।
ਨਹੀਂ ਬੁੜਾ, ਨਹੀਂ ਬੁੜਾ ਉਹਨਾਂ ਦਾ ਚੰਗਾ ਭਲਾ, ਤੂੰ ਬੁੜਾ ਮਾਰ ਕੇ ਧਰਤਾ ਉਹਨਾਂ ਦਾ, ਹੈਂ?
ਮੈਨੂੰ ਕੀ ਪਤਾ, ਸਾਡੇ ਗਵਾਂਢਣ ਸੀਬੋ ਦੱਸ ਕੇ ਗਈ ਸੀਗੀ।
ਹਾਂ, ਬਛੜੇ ਮਾਰਨੇ ਸੀਬੋ, ਆਪ ਤਾਂ ਤੂੰ ਆ ਗਈ ਭੱਜ ਕੇ, ਹਾਂ, ਘੋੜੇ ਦੀ ਰੰਨੇ ਟਲ ਕੇ ਬੱਬਰ ਮੇਰਾ ਕਟਾਤਾ ਉਹਨਾਂ ਤੋਂ। ਹੋਰ ਮੈਂ ਤਾਂ ਚਾਅ ਚੜ੍ਹਿਆ ਪਿਆ ਸੀ, ਮੈਂ ਕਿਹਾ ਜਲੇਬੀਆਂ ਖਾਵਾਂਗੇ, ਕਿਹੜੀਆਂ ਜਲੇਬੀਆਂ?
ਨਹੀਂ ਤੇਰਾ
ਹਾਂ, ਤੁਸੀਂ ਚੁੱਪ ਕਰ, ਤੁਸੀਂ ਚੁੱਪ ਕਰ ਜਾਓ, ਮੈਂ ਆਪ ਕਰਦਾ ਗੱਲ।
ਨੀ ਭੈਣੇ, ਭਰੀ ਜਵਾਨੀ ਕਿਵੇਂ ਕੱਟੇਂਗੀ?
ਨੀ ਸੌਕਣੇ, ਮੇਰਾ ਸਹੁਰਾ ਗਾਲੀ ਨੀ, ਸਹੁਰਾ ਗਾਲੀ ਸੌਕਣੇ।
ਚੱਲ ਕੋਈ ਨਾ, ਸਹੁਰਾ ਵੀ ਤੇਰਾ ਗੱਭਰੂ ਸੀ।
ਹਾਏ, ਨੀ ਅਸੀਂ ਸਹੁਰੇ ਨੂੰ ਕਾਹਨੂੰ ਰੋਂਦੀਆਂ?
ਹਾਂ।
ਨੀ ਅਸੀਂ ਤਾਂ ਉਹਦੇ ਸੱਤਰੇ ਯਾਰ ਨੂੰ ਰੋਂਦੀਆਂ।
ਹਾਏ, ਬਾਪੂ।
ਹਾਏ ਨੀ ਸਵਾਨੇ ਕੀ ਕਰਾਂਗੀਆਂ ਨੀ ਆਪਾਂ ਹੁਣ?
ਨੀ ਕੀ ਕਰਾਂਗੇ, ਪੈਸੇ ਲੈ ਜਾਂਦਾ ਬਾਪੂ ਮੁੱਕ ਜਾਂਦਾ।
ਅੱਜ 29 ਤਰੀਕ ਤਾਂ ਹੋ ਹੀ ਗਈ ਸੀਗੀ,
ਨੀ ਭੈਣੇ।
ਨੀ ਦੋ ਦਿਨ ਹੋਰ ਸਾਰ ਲੈਂਦਾ ਔਖਾ ਸੌਖਾ ਕੁੜੇ।
ਦੋ ਦਿਨ ਔਖਾ ਸੌਖਾ। 1 ਤਰੀਕ ਨੂੰ ਬਾਪੂ ਤੇਰੀ ਪੈਨਸ਼ਨ ਪੈਣੀ ਸੀ।
ਆਈ ਬਾਪੂ ਜੀ।
ਬਸ ਰੋਣਾ।
ਆਏ।
ਹੋਇਆ ਕਿਸੇ ਬਾਪੂ ਨੂੰ ਇਹ ਦੱਸ ਦੇ।
ਨੀ ਭੈਣੇ, ਕੀ ਹੋਣਾ ਸੀ?
ਹਾਂ।
ਨੀ ਇਹਦਾ ਜੇਠ ਗੱਡੀ ਲੈ ਕੇ ਗਿਆ ਸੀ।
ਹਾਂ ਹਾਂ।
ਨੀ ਅੰਬਾਂ ਦੀ ਪੇਟੀ ਲਿਆਇਆ।
ਅੱਛਾ।
ਨੀ ਸਾਡਾ ਬਾਪੂ ਜੀ ਤਾਂ ਜਿਵੇਂ ਕਿਤੇ ਅੰਬ ਨਹੀਂ ਦੇਖੇ ਹੁੰਦੇ।
ਹਾਂ।
ਲੈ ਅੰਬ, ਦੇ ਅੰਬ, ਲੈ ਅੰਬ, ਦੇ ਅੰਬ, ਸਾਰੀ ਪੇਟੀ ਖਾ ਗਿਆ।
ਹਾਂ। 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 ਆਹ ਗਿੜਕ ਮੁੜਕ ਫਸ ਗਈ।
ਨੀ ਗੜਕ ਕਾਹਨੂੰ ਫਸ ਗਈ?
ਹਾਂ।
ਨੀ ਉੱਪਰ ਦੀ ਖੱਡ, ਥੱਲੋਂ ਦੀ ਪਾਣੀ ਵਾਂਗੂ ਚੱਲੇ।
ਆਹੇ ਟੱਟੀਆਂ ਲੱਗ ਗਿਆ।
ਹਾਏ।
ਹਾਏ ਬਾਪੂ ਜੀ, ਤੈਨੂੰ ਟੱਟੀਆਂ ਹੋ ਕੇ
ਹਾਏ ਬਾਪੂ ਜੀ।
ਗਈਆਂ।
ਲੈ ਗਿਆ ਵੇ ਬਾਪੂ।
ਹਾਏ, ਹਾਏ ਵੇ ਬਾਬਲਾ।